ਸੋ ਇਹ ਅੰਤ ਨਹੀਂ ਆ, ਇਹ ਸੂਰਜ ਆ ਗਿਆ, ਸਵੇਰੇ ਫਿਰ ਚੜ੍ਹਨਾ।
ਮਨਜੀਤ ਦੇ ਜਾਣ ਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਆ, ਕਿਉਂਕਿ ਬਹੁਤ ਜ਼ਿਆਦਾ ਇਹਨਾਂ ਨੇ ਕੰਮ ਕੀਤਾ।
ਆਪਣੇ ਕੋਈ ਬਜ਼ੁਰਗ ਹੋਵੇ ਨਾ, ਕਈ ਵਾਰ ਖਿੱਝ ਜਾਂਦਾ, ਪਰ ਮਨਜੀਤ ਦੇ ਮੂੰਹ ਤੇ ਅਸੀਂ ਕਦੀ ਇਹੋ ਜਿਹੀ ਸ਼ਿਕਨ ਨਹੀਂ ਵੇਖੀ ਜਿਹਦੇ ਨਾਲ ਵੀ ਇਹ ਕਿਸੇ ਨਾਲ ਖਿੱਝ ਕੇ ਬੋਲੀ ਹੋਵੇ।
ਅੰਦਰ ਆ ਮੇਰੀ ਕਾਂਟਿਆਂ ਵਾਲੀ, ਬਾਹਰ ਪਾਲਾ ਲੱਗਦਾ, ਅੰਦਰ ਆ ਮੇਰੀ ਕਾਂਟਿਆਂ ਵਾਲੀ ਬਾਹਰ, ਕਿਉਂਕਿ ਮਨਜੀਤ ਵਾਲੀਆਂ ਕਾਂਟੇ ਬੜੇ ਸੋਹਣੇ ਪਾਉਂਦੀ ਆ, ਇਸ ਕਰਕੇ ਗਾਣਾ ਉਹਨਾਂ ਵਾਸਤੇ ਆ।
ਸਰੀ ਦੇ ਵਿੱਚ ਜਿਹੜੇ ਸੀਨੀਅਰਸ ਨੇ, ਬੜੇ ਸੋਹਣੇ ਤਰੀਕੇ ਨਾਲ, ਬੜੇ ਖੂਬਸੂਰਤ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਹੜੀ ਹੈ ਬਤੀਤ ਕਰਦੇ ਨੇ ਤੇ ਬਹੁਤ ਸਾਰੇ ਅਜਿਹੇ ਗਰੁੱਪਾਂ ਦੇ ਨਾਲ ਉਹ ਜੁੜੇ ਹੋਏ ਨੇ ਜਿੱਥੇ ਉਹ ਕਾਫੀ ਮਨਪਰਚਾਵਾ ਕਰਦੇ ਨੇ, ਬਹੁਤ ਸੋਹਣੀਆਂ ਕਵਿਤਾਵਾਂ ਬੋਲਦੇ ਨੇ, ਗਿੱਧੇ ਵੀ ਗਾਉਂਦੇ ਨੇ, ਬੜੀਆਂ ਸਾਰੀਆਂ ਬੋਲੀਆਂ। ਸੋ ਕਿਸੇ ਨਾ ਕਿਸੇ ਤਰੀਕੇ ਨਾਲ ਬਹੁਤ ਸੋਹਣਾ ਗੈਟ ਟੂਗੇਦਰ ਕਰਦੇ ਰਹਿੰਦੇ ਨੇ। ਅੱਜ ਹਮਜੋਲੀ ਗਰੁੱਪ ਦੇ ਵੱਲੋਂ ਬਹੁਤ ਸਾਰੇ ਸੀਨੀਅਰ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਜੁੜ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ ਤੁਹਾਡਾ? ਤੇ ਅੱਜ ਬੜੇ ਸਾਰੇ ਜਣੇ ਮਤਲਬ ਇਕੱਠੇ ਹੋਏ ਹੋ, ਅੱਜ ਇਕੱਠੇ ਹੋਣ ਦਾ ਕਾਰਨ?
ਹਮਜੋਲੀ ਵਾਸਤੇ ਸਾਰੇ ਇਕੱਠੇ ਹੋਏ ਆ ਕਿਉਂਕਿ ਜਿਹੜਾ ਸਾਡਾ ਇਹ ਗਰੁੱਪ ਸੀ, ਪਿਕਸ ਵਾਲਿਆਂ ਦੇ ਉੱਪਰ ਆਫਿਸ ਦੇ ਉੱਪਰ ਸ਼ੁਰੂ ਹੋਇਆ ਸੀ 2016 ਚ, ਜਿਹਦੇ ਵਿੱਚ ਕਿ ਸਭ ਤੋਂ ਜ਼ਿਆਦਾ ਕੰਮ ਮਨਜੀਤ ਨਾਗਰਾ ਨੇ ਕੀਤਾ। ਖਾਣੇ ਬਣਾ ਕੇ ਘਰੋਂ ਲਿਆਉਂਦੇ ਸੀ ਹਰ ਚੀਜ਼ ਦਾ, ਫਿਰ ਸਾਨੂੰ ਦੂਰ ਦੂਰ ਦਾ ਟ੍ਰਿਪ ਲੈ ਕੇ ਜਾਂਦੇ ਸੀ, ਬੋਟ ਦੇ ਟ੍ਰਿਪ ਇਹਨਾਂ ਨੇ ਕਰਾਏ ਸਾਡੇ, ਬਹੁਤ ਵਧੀਆ ਟ੍ਰਿਪ ਕਰਾਏ। ਤੋ ਹੁਣ ਸਾਰਾ ਸਿਰਫ ਸਾਨੂੰ ਇਹ ਦੁੱਖ ਲੱਗ ਰਿਹਾ ਹੈ ਕਿ ਇਹ ਗਰੁੱਪ ਜਿਹੜਾ ਹੈ ਜਦੋਂ ਇੰਨੇ ਚਿਰ ਦਾ ਚੱਲਦਾ ਸੀ, ਜਿਹਦੇ ਵਿੱਚ ਕੁਛ ਐਦਾਂ ਦੇ ਪਰਸਨ ਲੋਕ ਆਏ ਨੇ, ਜਿਸ ਕਰਕੇ ਕਿ ਗਰੁੱਪ ਦੇ ਵਿੱਚੋਂ ਮਨਜੀਤ ਨੂੰ ਜਾਣਾ ਪੈ ਰਿਹਾ। ਸੋ ਮਨਜੀਤ ਦੇ ਜਾਣ ਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਆ, ਕਿਉਂਕਿ ਬਹੁਤ ਜ਼ਿਆਦਾ ਇਹਨਾਂ ਨੇ ਕੰਮ ਕੀਤਾ, ਸਾਡੇ ਬੱਚਿਆਂ ਵਰਗੀ ਸੀ ਤੇ ਅਸੀਂ ਬੱਚਿਆਂ ਵਾਂਗੂ ਇਹਨਾਂ ਨੂੰ ਟਰੀਟ ਕਰਦੇ ਸਾਂ। ਇਹ ਵੀ ਸਾਨੂੰ ਆਪਣੇ ਬਜ਼ੁਰਗਾਂ ਵਾਂਗੂ ਕਾਫੀ ਸਾਡੀ ਹੈਲਪ ਕਰਦੀ ਸੀ। ਕਿਤੇ ਜਾਣਾ ਹੋਵੇ, ਕੁਛ ਕੰਮ ਹੋਵੇ, ਹਰ ਤਰ੍ਹਾਂ ਦੇ ਕਰਦੀ। ਠੀਕ ਹੈ, ਜਿਨ੍ਹਾਂ ਨੇ ਕੀਤਾ, ਮੈਂ ਕਹਿੰਦੀ ਉਹ ਵੀ ਸਿਆਣੇ ਹੋਣਗੇ, ਚਲੋ ਅਸੀਂ ਵੀ ਸਿਆਣੇ ਆ ਜਾਂ ਕਿੱਦਾਂ ਹੀ ਆ, ਪਰ ਇੰਨਾ ਹੈ ਕਿ ਦੁੱਖ ਇਸ ਲਈ ਲੱਗਦਾ ਕਿ ਜ਼ਿੰਦਗੀ ਥੋੜ੍ਹੇ ਦਿਨਾਂ ਦੀ ਆ ਤੇ ਇੰਨੇ ਚਿਰਾਂ ਦੇ ਵਿੱਚੋਂ ਸਾਰੇ ਕੰਮ ਕੀਤੇ ਕਰਾਏ ਜਦੋਂ ਹੋ ਜਾਂਦਾ ਤੇ ਉਹ ਫਿਰ ਕਾਂਟਿਆਂ ਵਾਲੀ ਤੇਰਾ ਕਾਂਟਾ ਬੜਾ ਪਿਆਰਾ ਲੱਗਦਾ, ਕਾਂਟਿਆਂ ਵਾਲੀ ਤੇਰਾ ਕਾਂਟਾ ਬੜਾ ਪਿਆਰਾ ਲੱਗਦਾ, ਅੰਦਰ ਆ ਮੇਰੀ ਕਾਂਟਿਆਂ ਵਾਲੀ ਬਾਹਰ ਪਾਲਾ ਲੱਗਦਾ, ਅੰਦਰ ਆ ਮੇਰੀ ਕਾਂਟਿਆਂ ਵਾਲੀ ਬਾਹਰ, ਕਿਉਂਕਿ ਮਨਜੀਤ ਵਾਲੀਆਂ ਕਾਂਟੇ ਬੜੇ ਸੋਹਣੇ ਪਾਉਂਦੀ ਆ, ਇਸ ਕਰਕੇ ਗਾਣਾ ਉਹਨਾਂ ਵਾਸਤੇ ਆ। ਚਲੋ, thank you ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਬੇਟੇ ਬਹੁਤ ਵਧੀਆ, ਬਹੁਤ ਵਧੀਆ। ਜ਼ਿੰਦਗੀ 'ਚ ਖੁਸ਼ੀਆਂ, ਗਮੀਆਂ, ਵਿਛੋੜੇ, ਮੇਲ ਸਭ ਨਾਲ ਨਾਲ ਚੱਲਦਾ।
ਤੇ ਇਹ ਜਿੰਨੇ ਵੀ ਸੀਨੀਅਰ ਸੈਂਟਰ ਹੈਗੇ ਆ ਸਰੀ ਦੇ ਵਿੱਚ, ਇਹ ਇੱਕ ਤਰ੍ਹਾਂ ਦਾ ਸੀਨੀਅਰਸ ਲਈ, ਸੁਪਰ ਸੀਨੀਅਰਸ ਲਈ ਵਰਦਾਨ ਆ, ਕਿਉਂਕਿ ਇਸ ਉਮਰ 'ਚ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਚੁੱਕੇ ਹੁੰਦੇ ਆ, ਕਈ ਬਿਮਾਰੀਆਂ ਨਾਲ ਗ੍ਰਸਤ ਹੁੰਦੇ, ਮੈਂਟਲ, ਫਿਜ਼ੀਕਲ, ਇਮੋਸ਼ਨਲ, ਤੇ ਇਹ ਸਾਨੂੰ ਮੁੜ ਕੇ ਜਿੰਦਾ ਰੱਖਣ 'ਚ ਬਹੁਤ ਸਹਾਈ ਹੁੰਦੇ, ਸਾਡੀ quality and quantity of life ਨੂੰ ਹੁੰਦੇ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾਂ ਸੀਗਾ ਜੀ ਜਿਹੜਾ ਸਰੀ ਡੈਲਟਾ ਸੀਨੀਅਰ ਸੈਂਟਰ। ਉਹਨਾਂ ਦੇ ਚਾਰ ਪੰਜ ਫਾਊਂਡਰ ਮੈਂਬਰ ਸੀ, ਮਿਸਿਸ ਪਰਮਜੀਤ ਸਹੋਤਾ, ਬਲਦੇਵ ਬੈਂਸ, ਸਰੋਜ ਭੈਣ ਜੀ, ਮਿਸਿਸ ਲਾਲੀ। ਤੇ ਉਹ ਦੱਸਦੇ ਆ ਕਿ ਪਹਿਲੀ ਵਲੰਟੀਅਰ ਮਨਜੀਤ ਨਾਗਰਾ ਸੀ, ਅੱਜ ਤੋਂ 30 ਸਾਲ ਪਹਿਲਾਂ ਦੀ ਗੱਲ ਆ। ਤੇ ਹੋਰ ਵੀ ਦੇਖੋ, ਜਿੱਦਾਂ ਉਹਨਾਂ ਨੇ ਦੱਸਿਆ ਕਿ ਵੀ ਹਰ ਥਾਂ ਉਹ ਮਦਦ ਕਰਦੇ ਆ ਹਰ ਤਰ੍ਹਾਂ ਦੀ, ਈਵਨ ਫਾਈਨੈਂਸ਼ੀਅਲ, ਹੱਥੋਂ ਤੱਕ ਘਰੋਂ ਖਾਣੇ ਖੁਣੇ ਤੋਂ ਬਣਾ ਕੇ ਲਿਆਉਂਦੇ। ਪਰ ਜੋ ਇਹ ਹਮਜੋਲੀ ਦਾ ਹੋਇਆ, ਇਹ ਸਾਨੂੰ ਕਿਸੇ ਨੂੰ ਵੀ ਚੰਗਾ ਨਹੀਂ ਲੱਗਾ ਔਰ ਬੜਾ ਦੁੱਖ ਲੱਗਾ। ਤੇ ਮੈਂ ਤਾਂ ਇਹ ਕਹਿਣਾ ਚਾਹੂੰਗੀ ਬੇਟੇ ਕਿ ਮਨਜੀਤ ਕਕਨੂਸ ਵਾਂਗ ਆ। ਜੇ ਤੁਹਾਨੂੰ ਪਤਾ ਹੋਵੇ ਵੀ ਕਕਨੂਸ ਰਾਖ ਹੋ ਜਾਂਦਾ ਤੇ ਉਹਦੇ ਵਿੱਚੋਂ ਫੇਰ ਇੱਕ ਨਵਾਂ ਜੀਵ ਪੈਦਾ ਹੁੰਦਾ ਉਸ ਰਾਖ ਵਿੱਚੋਂ। ਜੇ ਆਹ ਹਮਜੋਲੀ ਮੁੱਕ ਗਈ ਆ ਤੇ ਅਸੀਂ ਆਸ ਕਰਦੇ ਹਾਂ ਵੀ all of us will support her for everything, ਕਿ ਤਾਂ ਕਿ ਨਵਾਂ ਕੋਈ ਪ੍ਰੋਗਰਾਮ ਸ਼ੁਰੂ ਕੀਤਾ ਜਾਵੇ। ਸੋ ਇਹ ਅੰਤ ਨਹੀਂ ਆ, ਇਹ ਸੂਰਜ ਵਾਂਗ ਆ, ਸਵੇਰੇ ਫੇਰ ਚੜ੍ਹਨਾ। So good luck to everybody and thank you so much.
ਤੁਸੀਂ ਦੱਸੋ ਵੀ ਮਨਜੀਤ ਨਾਗਰਾ ਲਈ ਸਾਰੇ ਬਹੁਤ ਕੁਝ ਗੱਲਾਂ ਕਰ ਰਹੇ ਨੇ, ਸੁਣੀਆਂ ਸੁਣੀਆਂ, ਬਟ ਨਾਲ ਦੀ ਨਾਲ ਇਹ ਵੀ ਹੈ ਕਿ ਇੱਕ ਦੁੱਖ ਵੀ ਹੈ ਸਾਰਿਆਂ 'ਚ, ਕਿਉਂਕਿ ਉਹ ਗਰੁੱਪ ਛੱਡ ਰਹੇ ਨੇ।
ਦੁੱਖ ਤੇ ਇਹ ਸਭ ਤੋਂ ਵੱਡਾ ਦੁੱਖ ਇਹ ਹੀ ਹੈ ਵੀ ਜਿਹੜਾ ਇਸ ਤਰ੍ਹਾਂ ਉਹ ਸਾਨੂੰ ਛੱਡ ਚੱਲੇ ਨੇ, ਹੈ ਨਾ। ਅਸੀਂ ਨਹੀਂ ਸਾਂ ਚਾਹੁੰਦੇ ਵੀ ਇਸ ਤਰ੍ਹਾਂ ਦਾ, ਚਾਹੁੰਦੇ ਸਾਂ ਵੀ ਜੇ ਰਾਜੀ ਖੁਸ਼ੀ ਵੇਖੋ ਜੀ, ਉਂਝ ਤੇ ਆਪਣੀ ਮਰਜ਼ੀ ਨਾਲ ਜਿਹੜਾ ਬੰਦਾ ਮਰਜ਼ੀ ਕੰਮ ਕਰ ਲੈਂਦਾ ਨਾ, ਉਹ ਡਿਫਰੈਂਟ ਸਟੋਰੀ ਹੁੰਦੀ ਹੈ। ਜਦੋਂ ਆਪਾਂ ਕਿਸੇ ਨਾਲ ਐਵੇਂ ਹੀ ਬਿਨਾਂ ਮਤਲਬ ਤੋਂ ਹੀ ਕੋਈ ਗੱਲ ਹੋ ਜਾਂਦੀ ਹੈ ਨਾ, ਉਹਦੇ ਵਿੱਚ ਦੁੱਖ ਤੇ ਹਰੇਕ ਨੂੰ ਹੀ ਹੁੰਦਾ ਹੈ, ਹੈ ਨਾ। ਆਪਣੇ ਘਰ ਚੋਂ ਵੀ ਕੋਈ ਜੀਅ ਵਿਛੜ ਕੇ ਜਾਂਦਾ ਤੇ ਇਹ ਸਾਨੂੰ ਆਪਣੇ ਮੈਂਬਰਾਂ ਤੋਂ ਵੀ, ਫੈਮਿਲੀ ਮੈਂਬਰਾਂ ਤੋਂ ਵੀ ਨਾ ਇਹਨੇ ਜ਼ਿਆਦਾ ਪਿਆਰ ਦਿੱਤਾ ਹੈ। ਮੈਨੂੰ ਹੁਣ 20-25 ਸਾਲ ਹੋ ਗਏ ਨੇ ਜਦੋਂ ਦੀ ਮੈਂ ਇਹਨੂੰ ਜਾਣਦੀ ਹਾਂ ਮਨਜੀਤ ਨੂੰ, ਪਰ ਮੈਨੂੰ ਲਿਆਉਣ ਵਾਲੀ ਸੀਨੀਅਰ ਸੈਂਟਰ ਵਿੱਚ ਇਹੀ ਸੀ, ਹੈ ਨਾ। ਇਹਨੇ ਹੱਸ ਕੇ, ਇਹ ਨਹੀਂ ਹੁੰਦਾ, ਵੇਖੋ ਆਪਾਂ ਘਰ ਵੀ ਆਪਣੇ ਕੋਈ ਬਜ਼ੁਰਗ ਹੋਵੇ ਨਾ, ਕਈ ਵਾਰ ਖਿੱਝ ਜਾਂਦਾ, ਪਰ ਮਨਜੀਤ ਦੇ ਮੂੰਹ ਤੇ ਅਸੀਂ ਕਦੀ ਇਹੋ ਜਿਹੀ ਸ਼ਿਕਨ ਨਹੀਂ ਵੇਖੀ ਜਿਹਦੇ ਨਾਲ ਵੀ ਇਹ ਕਿਸੇ ਨਾਲ ਖਿੱਝ ਕੇ ਬੋਲੀ ਹੋਵੇ। ਜਾਂ ਹੁਣ ਵੀ ਕੋਈ ਵੀ ਗੱਲ ਹੋਈ ਹੈ ਹਮਜੋਲੀ 'ਚ, ਚਲੋ ਉਹ ਤੇ ਗੱਲਾਂ ਤੇ ਹੁੰਦੀਆਂ ਹੀ ਰਹਿੰਦੀਆਂ ਨੇ, ਆਪਾਂ ਦੋ ਜਣੇ ਜਿੱਥੇ ਆ ਦੋ ਭਾਂਡੇ ਖੜਕਦੇ ਹੀ ਖੜਕਦੇ ਨੇ, ਹੈ ਨਾ। ਪਰ ਫੇਰ ਵੀ ਮੈਂ ਨਹੀਂ ਸ਼ਾਬਾਸ਼ ਏ ਇਹਦੇ ਮਾਂ ਪਿਓ ਨੂੰ, ਇਹਨੂੰ ਜੰਮਣ ਵਾਲਿਆਂ ਨੂੰ, ਵੀ ਇਹਨੇ ਕਦੀ ਆਪਣੇ ਮੂੰਹ ਤੇ, ਫੇਸ ਤੇ, ਦਿਲ 'ਚ ਮੈਨੂੰ ਨਹੀਂ ਪਤਾ ਇਹਨਾਂ ਦੇ ਕੀ ਹੈ ਕੀ ਨਹੀਂ।
ਹਾਂਜੀ, ਇਹਨੂੰ ਮਨਜੀਤ ਨਾਗਰਾ ਨੂੰ ਅਸੀਂ 15-20 ਸਾਲ ਤੋਂ ਜਾਣਦੇ ਆ, ਵੋਲੰਟੀਅਰ ਕਰਦੇ ਆ ਔਰ ਅਸੀਂ ਇਹਨਾਂ ਦੇ ਗਰੁੱਪ ਦੇ ਵਿੱਚ ਮੋਸਟ ਆਫ the time ਰਹੇ ਆ। ਕਾਫੀ ਇੰਜੋਏ ਕਰਦੇ ਨੇ, ਕਰਾਉਂਦੇ ਨੇ।
ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹ ਆਪਣਾ ਟਾਈਮ ਕੱਢ ਕੇ ਸਾਨੂੰ ਇੰਨਾ ਇੰਜੋਏ ਕਰਾਉਂਦੇ ਆ ਤੇ ਅਸੀਂ ਹੋਪ ਕਰਦੇ ਹਾਂ ਕਿ ਅੱਗੇ ਵੀ ਇਸ ਤਰ੍ਹਾਂ ਹੀ ਕੁਛ ਨਾ ਕੁਛ ਕਰਦੇ ਰਹਿਣਗੇ। ਅਸੀਂ ਬੜਾ ਲੁੱਕ ਫਾਰਵਰਡ ਕਰ ਰਹੇ ਹਾਂ ਕਿ ਇਹ ਕਰਨ ਤੇ ਅਸੀਂ ਸਾਰੇ ਇੰਜੋਏ ਕਰੀਏ ਉਹਨਾਂ ਦੇ ਨਾਲ।
ਤੇ ਬਹੁਤ ਅੱਛੀ ਤਰ੍ਹਾਂ ਸਾਰੇ ਸਮਾਜ ਦੀ, ਸਾਰੀ ਲੇਡੀਜ਼ ਦੀ ਸੇਵਾ ਕਰਦੇ ਆ, ਬਹੁਤ ਅੱਛਾ ਵੋਲੰਟੀਅਰ ਕਰਦੇ ਆ। ਬੜਾ ਅਸੀਂ ਇੰਜੋਏ ਕਰਦੇ ਆ ਇਹਨਾਂ ਦੇ ਨਾਲ ਤੇ ਬਹੁਤ ਸਾਰੇ ਸਾਨੂੰ ਟ੍ਰਿਪਾਂ 'ਤੇ, ਸਾਨੂੰ ਅੱਛੇ ਅੱਛੇ ਖਾਣੇ ਖਿਲਾਏ, ਟ੍ਰਿਪਾਂ 'ਤੇ ਲੈ ਕੇ ਗਏ ਆ। ਤੇ ਅਸੀਂ ਹੋਪ ਵੀ ਇੱਦਾਂ ਹੀ ਕਰਦੇ ਹਾਂ ਕਿ ਅੱਗੋਂ ਤੋਂ ਵੀ ਥੋੜ੍ਹੀ ਜਿਹੀ ਦੇਰ ਛੁੱਟੀ ਲੈ ਕੇ ਤਾਂ ਫਿਰ ਦੁਬਾਰਾ ਇਹ ਆਪਣਾ ਪ੍ਰੋਗਰਾਮ ਇੱਦਾਂ ਦਾ ਦੁਬਾਰਾ ਸਟਾਰਟ ਕਰ ਲੈਣ, ਤਾਂ ਕਿ ਸਾਨੂੰ ਇੰਜੋਏ ਅਸੀਂ ਕਰਦੇ ਰਹੀਏ ਉਹਨਾਂ ਦੇ ਨਾਲ।
ਹਾਂਜੀ, ਮੇਰਾ ਨਾਮ ਪਰਮਿੰਦਰ ਸਿੱਧੂ ਆ। ਅਸੀਂ ਵੀ 15-16 ਸਾਲ ਤੋਂ ਤਕਰੀਬਨ ਮਨਜੀਤ ਨੂੰ ਜਾਣਦੇ ਆ ਔਰ ਇੰਨੇ ਨਾਈਸ ਪਰਸਨੈਲਿਟੀ ਔਰ ਇੰਨੇ ਗੁੱਡ ਨੇਚਰ ਦੇ ਮਨਜੀਤ ਆ। ਇਹਨਾਂ ਦਾ ਸੁਭਾਅ ਆ ਔਰ ਹਰ ਇੱਕ ਤਰੀਕੇ ਦੇ ਨਾਲ ਸੁਸਾਇਟੀ ਦੇ ਵਿੱਚ ਇਹਨਾਂ ਦੀ ਕਾਫੀ ਕੰਟਰੀਬਿਊਸ਼ਨ ਆ। ਐਂਡ ਇਹਨੂੰ ਅਸੀਂ ਇੰਨੇ ਖੁਸ਼ ਹੁੰਦੇ ਆ ਨਾ ਜਦੋਂ ਇਹਨਾਂ ਨੂੰ ਮਿਲਦੇ ਆ ਇਹਨਾਂ ਨਾਲ। ਅਸੀਂ ਚਾਹੁੰਦੇ ਆ ਕਿ ਇਹ ਆਪਣਾ ਇਹ ਕੈਰੀ ਔਨ ਰੱਖਣ ਕਿਸੇ ਤਰੀਕੇ ਦੇ ਨਾਲ। ਅਸੀਂ ਜਿੱਥੇ ਵੀ ਇਹ ਹੋਣਗੇ, ਅਸੀਂ ਇਹਨਾਂ ਦੇ ਨਾਲ ਪੂਰੀ ਕੋਆਪਰੇਸ਼ਨ ਦੇਵਾਂਗੇ ਰਿਟਾਇਰਮੈਂਟ ਦੇ ਨਾਲ। ਹਾਂਜੀ।
ਹਾਂਜੀ, ਮੇਰਾ ਨਾਮ ਦਵਿੰਦਰ ਕੌਰ ਆ। ਮੈਂ ਮਨਜੀਤ ਦੇ ਪ੍ਰੋਗਰਾਮ ਬਹੁਤ ਲਾਈਕ ਕਰਦੀ ਹਾਂ। ਹਾਂਜੀ, ਸਪੈਸ਼ਲ ਉਸ ਦਾ ਸੁਭਾਅ ਜੋ ਹੈ ਨਾ, ਬਹੁਤ ਨਾਈਸ ਆ, ਹੱਸਫੁੱਲ ਅਤੇ ਫੇਵਰਫੁਲ ਹੈ, ਤੋ I like Manjeet. Okay.
Thank you so much ਜੀ। ਹੁਣ ਦੱਸੋ ਜੀ, ਗਾਣਾ ਕਿਹੜਾ ਗਾਣਾ ਚਾਹੁੰਦੇ ਹੋ ਮਨਜੀਤ ਜੀ ਵਾਸਤੇ?
ਕੰਟਿਆਂ ਵਾਲੀਏ ਤੇਰਾ ਕਾਂਟਾ ਨੀ ਪਿਆਰਾ ਲੱਗਦਾ, ਕਾਂਟਿਆਂ ਵਾਲੀਏ ਤੇਰਾ ਕਾਂਟਾ ਨੀ ਪਿਆਰਾ ਲੱਗਦਾ। ਅੰਦਰ ਆ ਮੇਰੀ ਕਾਂਟਿਆਂ ਵਾਲੀਏ, ਬਾਹਰ ਪਾਲਾ ਲੱਗਦਾ। ਅੰਦਰ ਆ ਮੇਰੀ ਕਾਂਟਿਆਂ ਵਾਲੀਏ, ਬਾਹਰ ਪਾਲਾ ਲੱਗਦਾ।
ਮਨਜੀਤ ਜੀ ਦਾ ਨੇਚਰ ਆ ਜਿਹੜੀ, ਉਹ ਆਪਣੀ ਹੀ ਇੱਕ ਵਿਲੱਖਣ ਹੈਗੀ ਆ। ਤੇ ਬਾਕੀ ਰਹੀ ਗੱਲ ਇਹ ਆ ਕਿ ਜੋ ਉਹਨਾਂ ਨਾਲ ਕੰਮ ਕੀਤਾ, ਬੜੇ ਹੰਬਲ ਨੇ। ਮੈਂ ਪਹਿਲਾਂ ਫਲੀਟਵੁੱਡ ਤੋਂ ਜਾਣਦੀ ਸੀ, ਫਿਰ ਇਹ ਵਿੱਚੋਂ ਹਮਜੋਲੀ ਇਹਨਾਂ ਨੇ ਖੋਲ੍ਹੀ ਅਤੇ ਉੱਥੇ ਵੀ ਉਹਨਾਂ ਨੇ ਐਜ਼ ਏ ਵਲੰਟੀਅਰ ਕੰਮ ਕੀਤਾ। ਗਲੋਬਲ ਵਿਲੇਜ ਜਿਹੜਾ ਮੀਰਾਂ ਅਤੇ ਮਨਜੀਤ ਜੀ ਨੇ ਬਹੁਤ ਬਹੁਤ ਜ਼ਿਆਦਾ ਮਿਹਨਤੀ ਨੇ ਅਤੇ ਇਹਨਾਂ ਦੀ ਅਸੀਂ ਸਿਫਤ ਕਰਦੇ ਕਿ ਇੱਕ ਉਹਨਾਂ ਦੇ ਮੂੰਹ 'ਤੇ ਵਡਿਆਈ ਨਹੀਂ ਕਰ ਸਕਦੇ, ਪਰ ਸ਼ੀ is very very ਪਿਆਰ ਵਾਲੀ ਕੁੜੀ ਆ। ਪਰਮਾਤਮਾ ਉਹਨੂੰ ਤੰਦਰੁਸਤੀ ਰੱਖੇ, ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰੱਖੇ, ਆਪਣੇ ਪਰਿਵਾਰ 'ਚ ਖੁਸ਼ ਖੁਸ਼ ਰਹੇ, ਬਸ ਸਾਡੀ ਤਾਂ ਇਹੀ ਅਰਦਾਸ ਹੈ। ਪਰ ਅਸੀਂ ਉਹਦੇ ਨਾਲ ਮਿਲਦੇ ਰਹਿਣਾ ਆ, ਸਾਥ ਕਰਦੇ ਰਹਿਣਾ। ਕੋਈ ਗੱਲ ਨਹੀਂ, ਹਮਜੋਲੀ ਚੋਂ ਜੇ ਉਹਨਾਂ ਨੇ ਆਪਣੀ ਵਿਦਾਇਗੀ ਲੈ ਲਈ ਆ, ਇਸ ਨਾਲ ਕੋਈ ਗੱਲ ਨਹੀਂ, ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਆ ਵੀ ਮੇਰੇ ਨਾਲ ਦੇ ਸਾਥੀ ਆ।
ਹਾਂਜੀ, ਸਤਿ ਸ੍ਰੀ ਅਕਾਲ। ਹਾਂਜੀ, ਸੇਮ ਥਿੰਗ ਜੋ ਇਹਨਾਂ ਨੇ ਕਿਹਾ, ਉਹ ਇਹਨਾਂ ਦੇ ਨਾਲ ਹੀ ਆ ਅਸੀਂ। ਗੁਰਦੇਵ ਬੈਂਸ ਹੈ ਮੇਰਾ ਨਾਂ।
ਤੇ ਸਵਰਨਜੀਤ ਨੇ ਜੋ ਕੁਛ ਐਕਸਪਲੇਨ ਕੀਤਾ, ਉਹੀ ਮੈਂ ਕਰਨਾ ਹੈਗਾ ਆ। ਸੋ ਅਸੀਂ ਮਨਜੀਤ ਦੀ ਬਹੁਤ ਸ਼ਲਾਘਾ ਕਰਦੇ ਹਾਂ। ਹਮੇਸ਼ਾ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਹਮੇਸ਼ਾ ਖੁਸ਼ ਰਹਿਣ।
ਸੋ ਹਮਜੋਲੀ ਸੀਨੀਅਰਸ ਦਾ ਗਰੁੱਪ, ਜਿਹੜੇ ਮਨਜੀਤ ਨਾਗਰਾ ਨੂੰ ਇੰਨਾ ਜ਼ਿਆਦਾ ਪਿਆਰ ਕਰ ਰਹੇ ਨੇ, ਜਿਨ੍ਹਾਂ ਦੀਆਂ ਸਿਫਤਾਂ ਕਰ ਰਹੇ ਨੇ, ਗੱਲਬਾਤ ਕਰ ਰਹੇ ਨੇ, ਉਹਨਾਂ ਨਾਲ ਹੁਣ ਗੱਲਬਾਤ ਕਰਦੇ ਹਾਂ। ਮਨਜੀਤ ਨਾਗਰਾ ਜੀ, ਪਿਆਰ ਮੁਹੱਬਤ ਜਿੰਨਾ ਇਹ ਸੀਨੀਅਰ ਸਾਨੂੰ ਕਰਦੇ ਨੇ, ਉਹ ਤਾਂ ਉਹਨਾਂ ਦੀਆਂ ਗੱਲਾਂ ਤੋਂ ਪਤਾ ਲੱਗ ਹੀ ਗਿਆ। ਤੁਹਾਡੇ ਵਾਸਤੇ ਸਪੈਸ਼ਲ ਗੈਟ ਟੂਗੇਦਰ ਵੀ ਉਹਨਾਂ ਨੇ ਰੱਖੀ। ਉਹ ਕਹਿੰਦੇ ਨੇ ਅਸੀਂ ਖੁਸ਼ੀ ਨਾਲ ਤਾਂ ਅਲਵਿਦਾ ਕਹਿ ਰਹੇ ਹਾਂ ਮਨਜੀਤ ਨੂੰ, ਪਰ ਅੰਦਰੋਂ ਉਦਾਸ ਵੀ ਹਾਂ, ਤੇ ਪਰ ਇਹ ਨਹੀਂ ਵੀ ਅੱਜ ਤੋਂ ਬਾਅਦ ਅਸੀਂ ਉਹਨਾਂ ਨੂੰ ਮਿਲਣਾ ਨਹੀਂ, ਅਸੀਂ ਉਹਨਾਂ ਦੇ ਨਾਲ ਜੁੜੇ ਹੀ ਰਹਿਣਾ। ਕੀ ਤੁਸੀਂ ਇਹੋ ਜਿਹਾ ਕਰ ਦਿੱਤਾ ਵੀ ਹਮਜੋਲੀ ਗਰੁੱਪ ਇੰਨਾ ਪਿਆਰ ਕਰਦਾ?
ਹਾਂਜੀ, ਮੈਨੂੰ ਉੱਦਾਂ 30 ਕੁ ਸਾਲ ਹੋ ਗਏ ਕੰਮ ਕਰਦੀ ਨੂੰ ਸੀਨੀਅਰ ਦੇ ਨਾਲ, ਤੇ ਜਿਹੜਾ ਹਮਜੋਲੀ ਪ੍ਰੋਗਰਾਮ ਹੈ, ਇਹਨੂੰ ਅਸੀਂ 10 ਸਾਲ ਪਹਿਲਾਂ ਸ਼ੁਰੂ ਕੀਤਾ ਸੀਗਾ ਪਿਕਸ ਦੀ ਅੰਬਰੇਲਾ ਥੱਲੇ। ਤੇ ਕਰਦਿਆਂ ਕਰਦਿਆਂ ਤੇ ਚਲੋ ਜੀ ਟ੍ਰਿਪ ਤੇ, ਬਜ਼ੁਰਗਾਂ ਨੂੰ ਇਹ ਹੁੰਦਾ ਕਿ ਸਾਨੂੰ ਟ੍ਰਿਪ ਤੇ ਲੈ ਜਾਓ, ਪਿਕਨਿਕ ਕਰ ਦਿਓ। ਮੈਂ ਇਹ ਸਮਝਦੀ ਸੀ ਕਿ ਪਰਮਾਤਮਾ ਨੇ ਮੈਨੂੰ ਥੋੜ੍ਹੀ ਜਿਹੀ ਹਿੰਮਤ ਦਿੱਤੀ ਆ, ਫਾਈਨੈਂਸ਼ੀਅਲੀ ਵੀ ਠੀਕ ਸੀ, ਹੈ ਨਾ, ਤੇ ਮੇਰਾ ਆਪਣਾ ਚਾਅ ਵੀ ਮੈਨੂੰ ਹੈਗਾ ਸੀਗਾ, ਰਾਈਟ? ਸੋ ਤਿੰਨ ਚੀਜ਼ਾਂ ਇਕੱਠੀਆਂ ਹੋਣ, ਤਨ ਮਨ ਧਨ, ਫੇਰ ਹੀ ਕੋਈ ਸੇਵਾ ਕਰ ਹੁੰਦੀ ਆ। ਤੇ ਮੈਂ ਫਿਰ ਉਹ ਇਸ ਕਰਕੇ ਇਹ ਗਰੁੱਪ ਜੁਆਇਨ ਕੀਤਾ ਸੀਗਾ ਤੇ ਬਹੁਤ ਸੇਵਾ ਦਾ ਇਹਨਾਂ ਨੇ ਮੈਨੂੰ ਮੌਕਾ ਦਿੱਤਾ ਤੇ ਮੈਂ ਸਿੱਖਿਆ ਬਹੁਤ ਕੁਛ ਇਹਨਾਂ ਬਜ਼ੁਰਗਾਂ ਦੇ ਨਾਲ ਟਾਈਮ ਸਪੈਂਡ ਕਰਕੇ ਨਾ। ਇਕੱਲਾ ਉਹਨਾਂ ਨੇ ਨਹੀਂ ਮੈਨੂੰ ਪਿਆਰ ਦਿੱਤਾ, ਮੈਂ ਵੀ ਉਹਨਾਂ ਨੂੰ ਉਨਾ ਹੀ ਪਿਆਰ ਦੇ ਰਹੀ ਹਾਂ। ਤੇ ਹੁਣ ਥੋੜ੍ਹੇ ਜਿਹੇ ਕਾਰਨਾਂ ਕਰਕੇ ਮੈਨੂੰ ਥੋੜ੍ਹਾ ਜਿਹਾ ਬ੍ਰੇਕ ਲੈਣ ਪੈਣੀ ਆ, ਤੇ ਚਾਹੁੰਦੇ ਹੋਏ ਵੀ ਕਈ ਵਾਰ ਤੁਹਾਨੂੰ ਕਈ ਚੀਜ਼ਾਂ ਕਰਨੀਆਂ ਪੈਂਦੀਆਂ ਨਾ, ਤੇ ਪਰ ਮੈਂ ਉਹਨਾਂ ਦੇ ਦਿਲਾਂ ਦੇ ਵਿੱਚ ਹੀ ਵਸੂੰਗੀ, ਫਿਊਚਰ 'ਚ ਫਿਰ ਵੀ ਕੁਛ ਕਰੂੰਗੀ। ਤੇ ਬਾਕੀ ਹੈਗਾ ਕਿ ਹਾਂ, ਮੈਨੂੰ ਵੀ ਉਦਾਸੀ ਵੀ ਹੈਗੀ ਆ ਤੇ ਖੁਸ਼ੀ ਵੀ ਆ ਵੀ ਕਿ ਮੈਨੂੰ ਮੌਕਾ ਪਰਮਾਤਮਾ ਨੇ ਜਿੰਨਾ ਵੀ ਦਿੱਤਾ ਤੇ ਮੈਂ ਉਹ ਆਪਣੇ ਤਨ ਮਨ ਦੇ ਨਾਲ ਇਹਨਾਂ ਦੀ ਸੇਵਾ ਕਰ ਹਟੀ ਹਾਂ। ਤੇ ਪਰਮਾਤਮਾ ਇਦਾਂ ਹੀ ਅੱਗੇ ਮੌਕਾ ਦੇਊਗਾ ਤਾਂ ਜ਼ਰੂਰ ਕਰੂੰਗੀ, ਬਾਕੀ ਪਰਮਾਤਮਾ ਤੇ ਛੱਡਿਆ ਜੀ ਸਾਰਾ ਕੁਝ। ਹਾਂਜੀ।
ਸੋ ਇਹ ਸਾਰਾ ਹਮਜੋਲੀ ਗਰੁੱਪ ਹੈ। ਹਮਜੋਲੀ ਨਾਮ ਵੀ ਆਪਣੇ ਆਪ ਦੇ ਵਿੱਚ ਬਹੁਤ ਸੋਹਣਾ ਹੈ। ਸੋ ਕਿਉਂਕਿ ਮਨਜੀਤ ਨਾਗਰਾ ਸ਼ੁਰੂ ਤੋਂ ਇਸ ਗਰੁੱਪ ਨੂੰ ਲੀਡ ਕਰਦੇ ਆਏ ਨੇ, ਸੀਨੀਅਰਸ ਨੂੰ ਬੜੀ ਜ਼ਿਆਦਾ ਸਪੋਰਟ ਕਰਦੇ ਨੇ, ਸੋ ਸੀਨੀਅਰਸ ਬਹੁਤ ਸਾਰੇ ਉਹਨਾਂ ਦੇ ਨਾਲ ਜੁੜੇ ਹੋਏ ਨੇ। ਤੇ ਅੱਜ ਮਨਜੀਤ ਨਾਗਰਾ ਕਿਉਂਕਿ ਇਸ ਹਮਜੋਲੀ ਗਰੁੱਪ ਤੋਂ ਅਲਵਿਦਾ ਕਹਿ ਰਹੇ ਨੇ, ਮਤਲਬ ਉਹਨਾਂ ਨੂੰ ਜਾਣਾ ਪੈ ਰਿਹਾ, ਸੋ ਇਸੇ ਕਰਕੇ ਗੈਟ ਟੂਗੇਦਰ ਸੀਨੀਅਰਸ ਨੇ ਰੱਖੀ ਹੈ ਤਾਂ ਕਿ ਉਦਾਸ ਵੀ ਨੇ ਪਰ ਬੜੇ ਪਿਆਰ ਦੇ ਨਾਲ, ਸੋਹਣੇ ਤਰੀਕੇ ਨਾਲ ਮਨਜੀਤ ਨਾਗਰਾ ਨੂੰ ਅਲਵਿਦਾ ਕਹਿ ਰਹੇ ਨੇ, ਤਾਂ ਕਿ ਬਾਅਦ ਦੇ ਵਿੱਚ ਵੀ ਇਹਨਾਂ ਦਾ ਕਹਿਣਾ ਕਿ ਅਸੀਂ ਮਨਜੀਤ ਨਾਗਰਾ ਦੇ ਨਾਲ ਜਿਹੜਾ ਉਹ ਜੁੜੇ ਰਹਾਂਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।